ਬਟਿਓ ਟੀ ਮੜੇ ਜੇ ਪਾਸੇ ਰਖੋ ਬੜੀ ਉਡੀਕਾ ਕਰ ਰਹੀ ਹੋਣੀ ਸਾਡੀ ਕਿਸਮਤ ਅੱਗੇ ਹੈ ਬੜੀ ਉਡੀਕਾ ਕਰ ਰਹੀ ਹੋਣੀ ਜਿਹੋ ਉਸ ਮਨ ਨੇ ਸਾਡੇ ਸੀ ਅੱਛਾ ਆ ਤਾਂ ਹੁਣ ਕੋਲ ਦੀ ਗੱਲ ਹੋ ਗਈ ਪਾਸੇ ਮਾਂ ਦੀ ਭਾਵਨਾ ਪੂਰੀ ਹੋ ਗਈ ਜੀ ਇੱਕ ਪਾਸੇ ਬਲੰਥਾ ਹੈ ਹੁਣ ਇੱਕ ਪਾਸੇ ਦਿੱਲੀ ਦੀ ਤਾਕਤ ਹੈ ਤੇ ਦਿੱਲੀ ਜਾ ਕੇ ਜਾ ਗਿਆ ਜਦੋਂ ਫੇਕ ਮਾਰਾਂ ਫੇਕ ਮਾਰਾਂ ਸਿਕਿਉਰਿਟੀ ਮੜੇ ਜੇ ਪਾਸਾ ਰੱਖੋ ਬੜੀ ਉਡੀਕਾ ਕਰ ਰਹੀ ਹਾਂ ਤੁਮ ਜੀ ਆ ਜਾਓ ਇੱਕ ਪਾਸੇ ਮਾਂ ਦੀ ਭਾਵਨਾ ਪੂਰੀ ਹੋ ਗਈ ਜੀ ਇੱਕ ਪਾਸੇ ਮਿਲ ਗਿਆ ਸਾਡੀ ਮਾਂ ਦੀ ਬਾਣੀ ਇੱਕ ਪਾਸੇ ਬਲੰਥਾ ਹੈ ਹੁਣ ਇੱਕ ਪਾਸੇ ਦਿੱਲੀ ਦੀ ਤਾਕਤ ਹੈ ਦਿੱਲੀ ਜਾ ਕੇ ਠੀਕ ਮਾਰ ਠੀਕ ਮਾਰ ਸਿਕਿਉਰਿਟੀ ਮੜੇ ਜੇ ਪਾਸੇ ਰੱਖੋ ਸਾਡੀ ਕਿਸਮਤ ਹੈ ਜੀ ਆਗੇ ਸਰ ਬੜੀ ਢੀਕਾ ਕਰ ਰਹੀ ਸੁਣੀ ਹੈ ਇੱਕ ਮੱਜਨੇ ਸਾਡੀ ਸੀ ਅੱਛਾ ਆਤਾ ਹਮ ਕੋਨ ਦੀ ਬੋਲੇ ਸਾਡੇ ਮਾਂ ਦੀ ਭਾਵਨਾ ਪੂਰੀ ਹੋ ਗਈ ਜੀ ਜਿੱਥੇ ਮਿਲ ਗਏ ਸਾਡੀ ਮਾਂ ਦੀ ਭਾਵਨਾ ਇੱਕ ਪਾਸੇ ਪੰਜਾਬ ਹੈ ਹੁਣ ਇੱਕ ਪਾਸੇ ਦਿੱਲੀ ਦੀ ਤਾਕਤ ਹੈ ਤੇ ਸਿੱਧੀ ਜਾ ਕੇ ਜਿੱਥੇ ਮਾਰੇ ਜਿੱਥੇ ਮਾਰੇ ਨਾ ਬੜੀ ਟੀਮ ਅੜੇ ਪਾਸੇ ਰਖੋ ਬੜੀ ਬੜੀ ਸਾਡੀ ਕਿਸਮਤ ਹੈ ਜੀ ਆ ਗਈ ਸਰ ਬੜੀ ਢੀਕਾ ਕਰ ਰਹੀ ਤੁਮ ਜੀ ਮੈਂ ਜਨੇ ਸਾਡੇ ਸੀ ਅੱਛਾ ਆਤਾ ਹਮ ਕੋਈ ਦੀ ਗਾਈ ਹੋ ਗਈ ਪਾਸੇ ਮਾਂ ਦੀ ਭਾਵਨਾ ਪੂਰੀ ਹੋ ਗਈ ਜੀ ਇੱਕ ਪਾਸੇ ਬਲੰਥਾ ਹੈ ਇੱਕ ਪਾਸੇ ਦਿੱਲੀ ਦੀ ਤਾਕਤ ਹੈ ਦਿੱਲੀ ਜਾ ਕੇ ਜਾ ਗਿਆ ਦੇ ਵੀ ਮਾਰੇ ਦੇ ਵੀ ਮਾਰੇ ਨਾ ਸਿਕਿਉਰਟੀ ਮੜੀ ਜੀ ਪਾਸਾ ਰੱਖੋ ਬੜੀ ਸਾਡੀ ਕਿਸਮਤ ਹੈ ਜੀ ਆ ਗਏ ਸਰ ਬੜੀ ਢੀਕਾ ਕਰ ਰਹੀ ਦੁਨੀਆ ਅੱਛਾ ਜੀ ਆ ਤਾਂ ਹੁਣ ਬੋਲ ਦੀ ਗੱਲ ਹੋ ਗਈ ਪਾਸੇ ਮਾਂ ਦੀ ਭਾਵਨਾ ਪੂਰੀ ਹੋ ਗਈ ਜੀ ਇੱਕ ਪਾਸੇ ਪਲੰਥਾ ਹੈ ਹੁਣ ਇੱਕ ਪਾਸੇ ਦਿੱਲੀ ਦੀ ਤਾਕਤ ਹੈ ਦਿੱਲੀ ਜਾ ਕੇ ਜਾ ਕੇ ਮਾਰ ਠੀਕ ਮਾਰਾਂਗੇ